Hello and welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋਵੋਗੇ ਤੇ ਆਪਾਂ ਪੂਰੇ ਘੈਂਟ ਫਾਈਨ ਗਾਇਸ। ਦੇਖੋ, ਇੱਕ ਆਪਾਂ ਖੜੀ ਤੇ ਚੋਬਰ ਆਪਣਾ ਗਿਆ ਹੋਇਆ ਲਾਲਗੜ੍ਹ, ਹੋਊਗਾ ਸ਼ਾਮ ਜੇ ਨੂੰ। ਤੇ ਅੰਬਾਜ ਆਪਣਾ ਖੜਾ ਦੇਖੋ, ਉਵੇਂ ਦੀ ਉਵੇਂ ਹਨਾ, ਤੋਤਾ ਤੋਤਾ ਨਹੀਂ। ਤੇ ਆਪਾਂ ਸਟਾਈ ਸੀ ਮਿੱਟੀ ਕੁਛ ਤਾਂ ਬਾਹਰ ਚ, ਬਾਹਰ ਉਹ ਵੇਖੋ, ਤੇ ਕੁਛ ਇੱਧਰ ਦੇਖੋ, ਕੁਛ ਸਾਰੀ ਹਨਾ, ਕੁਛ ਬਾਹਰ। ਬਾਕੀ ਰੈਂਪ ਬਾਹਲਾ ਉੱਚਾ ਸੀ, ਥੋੜ੍ਹਾ ਨੀਵਾਂ ਹੋ ਜਾਊਗਾ, ਸੈੱਟ ਜਿਹਾ ਹੋ ਜਾਊਗਾ, ਤਾਂ ਕਰਕੇ ਸਟਾਈ। ਇੱਕ ਮਿੰਟ ਤੁਹਾਨੂੰ ਦਿਖਾ ਦਈਏ। ਆਹ ਦੇਖੋ, ਇਸ ਐਡਾ ਵੱਡਾ ਡਲਾ ਪਿਆ ਦੇਖੋ। ਇਹਨੂੰ ਬਸ ਸੈੱਟ ਕਰਨੀ ਹੈ, ਥੋੜ੍ਹੀ ਜਿਹੀ ਅੰਦਰ ਸੱਟ ਦੇਣੀ ਆ ਕੋ ਸਾਰੀ ਮੇਰੇ ਵੀਰੋ। ਤੇ ਉਹ ਆਪਾਂ ਥੋੜ੍ਹੀ ਜਿਹੀ ਸੈੱਟ ਕਰਨੀ ਹੈ ਹਜੇ, ਉਹ ਥੋੜ੍ਹੇ ਕਰਾਹੇ ਅੰਦਰ ਬਾਹਰ ਵਾਲੀ ਸੱਟ ਲਈ, ਥੋੜ੍ਹੇ ਕੁਛ ਅੰਦਰ ਹੋਰ ਕਰਾਹਾ ਲਾ ਕੇ ਅੰਦਰ ਕਰ ਦਾਂਗੇ ਤੇ ਬਾਕੀ ਉੱਥੇ ਸੈੱਟ ਕਰ ਦਾਂਗੇ। ਤੁਹਾਨੂੰ ਦਿਖਾਵਾਂਗੇ ਬਾਅਦ ਚ, ਤੜਕੇ ਕਰਾਂਗੇ। ਹੁਣ ਤਾਂ ਕਿਰਾਹੇ ਕਰਾਹੇ ਨਹੀਂ ਲਾਇਆ, ਤਾਂ ਕਰਕੇ ਥੋੜ੍ਹਾ ਜਿਹਾ ਚੜਾਈ ਜਾਂ ਆਈ ਆ ਨਾ, ਥੋੜ੍ਹੀ ਜਿਹੀ ਹੋ ਜੂਗੀ, ਫੇਰ ਇੱਕਦਮ ਆਈ ਨਹੀਂ ਹੁੰਦੀ ਹੈ ਨਾ। ਚਲੋ ਸੈੱਟ ਹੋ ਜਾਊਗਾ ਥੋੜ੍ਹਾ ਜਿਹਾ ਤੇ ਤੁਹਾਨੂੰ ਮਿਲਦੇ ਹਾਂ ਜੋ ਚੋਬਰ ਆ ਗਿਆ। ਠੀਕ ਹੈ ਮੇਰੇ ਵੀਰੋ। ਤੇ ਬਾਕੀ ਦੇਖੋ, ਇੱਕ ਮਿੰਟ, ਉਹ ਬਾਕੀ ਦੇਖੋ ਹਨਾ। ਓਕੇ ਵੀਰੇ। ਤੇ ਆਪਾਂ ਬਸ ਆਹ ਘਾਹ ਘੂਹ ਜਿਹਾ ਸਾਰਾ ਸਾਫ਼ ਕਰਨਾ, ਦੇਖੋ ਘਾਹ ਘੂਹ ਜਿਹਾ ਸਾਰਾ ਸਾਫ਼ ਕਰਨਾ। ਠੀਕ ਹੈ ਮੇਰੇ ਵੀਰੋ। ਤੇ ਬਾਕੀ ਠੀਕ ਹੈ ਮਿੱਤਰੋ, ਮਿਲਦੇ ਹਾਂ ਤੁਹਾਨੂੰ ਫੇਰ। ਮੇਰੇ ਵੀਰੋ, ਅੱਜ ਹੈਗਾ ਨੈਕਸਟ ਦਿਨ ਤੇ ਚੈੱਕ ਕਰੋ ਆਪਣਾ ਆਹ ਇੰਨੀ ਮਿੱਟੀ ਵੱਧ ਸਿੱਟੀ ਗਈ ਸੀ ਬਾਹਰ। ਤੇ ਆਪਾਂ ਇੱਥੇ ਸਾਈਕਲਾਂ ਦੇਖੋ ਆਫਰੋਡਿੰਗ ਕਰੀ ਜਾਂਦੇ ਹਾਂ। ਆਫਰੋਡਿੰਗ ਟੋਆ ਬੜਾ ਹੈਗਾ, ਤੁਹਾਨੂੰ ਲੱਗਦਾ ਨਹੀਂ ਹੋਣਾ। ਇੱਕ ਮਿੰਟ ਦਿਖਾ ਦਈਏ। ਤੇ ਬਾਹਰ ਰੈਂਪ ਵੀ ਸੈੱਟ ਕਰ ਲਿਆ। ਇੱਕ ਮਿੰਟ, ਪਹਿਲਾਂ ਤੁਹਾਨੂੰ ਰੈਂਪ ਵੀ ਦਿਖਾ ਦਿੰਦੇ ਹਾਂ। ਖੜ੍ਹਦੇ ਹਾਂ ਇੱਥੇ, ਖੜਦਾ ਹੀ ਯਾਰ, ਇੱਕ ਮਿੰਟ ਰੁਕੋ ਗਾਇਸ। ਹੁਣ ਦੇਖੋ ਆਹ ਟੋਆ ਕਿੰਨਾ ਇੱਕਦਮ ਇੱਥੇ ਫੁੱਲ ਉਖਲੀ ਲੱਗਦੀ ਆ, ਫੇਰ ਚੜ੍ਹਦਾ ਉੱਥੇ ਇੱਕਦਮ ਫੁੱਲ ਉਖਲੀ। ਇੱਕ ਵਾਰੀ ਤੁਹਾਨੂੰ ਰੈਂਪ ਦਿਖਾ ਦਈਏ। ਚੈੱਕ ਕਰੋ ਮੇਰੇ ਵੀਰੋ, ਰੈਂਪ ਦੇਖੋ, ਜਮਾ ਸੈੱਟਅਪ ਹੋ ਗਿਆ ਜਮਾ ਹੀ ਦੇਖੋ ਹਨਾ। ਤੇ ਬਾਕੀ ਹਜੇ ਸਾਧਨ ਨਹੀਂ ਚੜਾਇਆ ਤੇ ਆਪਣਾ ਸਾਈਕਲ ਉਹ ਖੜਾ। ਹੌਲੀ ਹੌਲੀ ਕਰਦੇ ਹਾਂ ਇੱਥੋਂ ਆਫਰੋਡਿੰਗ, ਤੁਹਾਨੂੰ ਵੀ ਦਿਖਾਉਣੇ ਆ। ਠੀਕ ਆ ਮੇਰੇ ਵੀਰੋ, ਇੱਥੇ ਦੇਖੋ ਬਹੁਤ ਚੜਾਈ ਮੇਰੇ ਵੀਰੋ, ਮੇਰੇ ਵੀਰੋ ਬਹੁਤ ਚੜਾਈ ਹੈ, ਬਹੁਤ ਚੜਾਈ।
ਜੀ। ਤਾਂ ਮੇਰੇ ਵੀਰੋ ਦੇਖੋ ਤੁਸੀਂ ਬਹੁਤ ਕਿ ਸਾਈਕਲ ਚੜ੍ਹਦਾ ਨਹੀਂ ਤੇ ਵਿਚਾਰੇ ਦੇ ਝਟਕਾ ਵੀ ਲੱਗੇ ਥੋੜ੍ਹਾ ਜਿਹਾ, ਹੈ ਨਾ, ਕਿਉਂਕਿ ਆਏਂ ਆਏਂ ਪਹਿਲਾਂ ਆਏਂ ਜਾ ਕੇ ਫਿਰ ਇੱਕਦਮ ਹੀ ਆਏ ਆ, ਆਏਂ ਪਹਿਲਾਂ ਜਮਾਂ ਥੱਲੇ, ਫਿਰ ਇੱਕਦਮ ਆਏਂ। ਵੇਖੋ, ਆਏਂ ਜਾ ਕੇ ਫਿਰ ਇੱਕਦਮ ਝਟਕਾ ਬਹੁਤ ਲੱਗਿਆ ਵਿਚਾਰੇ ਨੂੰ। ਆਪਣੇ ਵੀ ਨਹੁੰ ਤੇ ਇੱਥੇ ਵੱਜੀ। ਅੱਛਾ, ਚਲੋ ਕੋਈ ਨਹੀਂ, ਹੁਣ ਡਰ ਹੈ ਯਾਰ ਸਾਲਾ ਨਾਟ ਨਾ ਫਰੀ ਹੋ ਜਾਣ ਤੇ ਫਿਰ ਟਾਇਰ ਇਹਦੇ ਨਾਲ ਲੱਗ ਜੂ, ਫਿਰ ਸਟੰਟ ਸਟੁੰਟ ਨਹੀਂ ਹੋਣੇ ਹਨ। ਤੇ ਬਾਕੀ ਰੈਂਪ ਰੂੰਪ ਤੁਸੀਂ ਦੇਖ ਹੀ ਲਿਆ। ਤੇ ਆਹ ਚੜ੍ਹਾਈ ਜ਼ਿਆਦਾ, ਇੱਥੇ ਆਪਾਂ ਸਟੰਟ ਘੱਟ ਵੱਧ ਕਰਾਂਗੇ। ਤੇ ਇਹ ਦੇਖੋ, ਆਪਾਂ ਕਰਿਆ ਨਹੀਂ, ਸਾਫ ਸਫਾਈ ਨਹੀਂ ਕਰੀ, ਧੋਤਾ ਨਹੀਂ, ਨਹੁੰ 'ਚ ਵੱਜੀ ਯਾਰ। ਚਲੋ ਕੋਈ ਨਹੀਂ, ਬਾਕੀ ਠੀਕ ਹੈ ਮਿੱਤਰੋ, ਆਪਣਾ ਬਾਅਦ ਚੈੱਕ ਕਰੋ। ਬਾਕੀ ਠੀਕ ਹੈ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ। ਬਾਏ ਬਾਏ ਮਿੱਤਰੋ।